ਮੋਰਚੇ ਜੀਰਾ ਵੱਲੋਂ ਲਗਾਤਾਰ ਚੌਵੀ ਜੁਲਾਈ ਤੋਂ ਇਸ ਫੈਕਟਰੀ ਦੇ ਅੱਗੇ ਚੱਲ ਰਹੇ ਸੰਘਰਸ਼ ਦੇ ਵਿੱਚ ਪਹੁੰਚੇ ਬਹੁਤ ਹੀ ਜੁਝਾਰੂ ਲੋਕੋ, ਵੱਖ-ਵੱਖ ਇਨਸਾਫ ਪਸੰਦ ਜਥੇਬੰਦੀਆਂ ਦੇ ਆਗੂ, ਕਿਸਾਨ ਜਥੇਬੰਦੀਆਂ ਦੇ ਆਗੂ ਔਰ ਸਾਡੇ ਮੈਡੀਕਲ ਪ੍ਰੈਕਟੀਸ਼ਨਰ, ਸਾਡੀਆਂ ਭੈਣਾਂ, ਸਾਡੀਆਂ ਬੱਚੀਆਂ, ਸਾਡੇ ਨੌਜਵਾਨ ਸਾਥੀ ਔਰ ਇਸ ਧਰਨੇ ਦੇ ਵਿੱਚ ਆਏ ਨੇ। ਅੱਜ ਸਾਥੀ ਰਾਜਵੀਰ ਦੀ ਜਿੱਥੇ ਅੰਤਮ ਅਰਦਾਸ ਹੈ, ਜਿੱਥੇ ਸ਼ਰਧਾਂਜਲੀ ਸਮਾਰੋਹ ਹੈ, ਉਹਨਾਂ ਦੇ ਲਈ ਉਹਨੂੰ ਸਿਰ ਝੁਕਾਉਣ ਦੇ ਲਈ ਆਏ ਨੇ। ਉਹਨਾਂ ਵੱਲੋਂ ਕੀਤੀ ਜਿਹੜੀ ਕੁਰਬਾਨੀ ਹੈ ਔਰ ਇਸ ਸੰਘਰਸ਼ ਦੇ ਵਿੱਚ ਇਸ ਪੰਜਾਬ ਸਰਕਾਰ ਦੀ ਕਫਨ ਦੇ ਵਿੱਚ ਕਿੱਲ ਜਿਹੜਾ ਆ, ਉਹ ਆਉਣ ਵਾਲੇ ਸਮੇਂ ਦੇ ਵਿੱਚ ਸਾਬਤ ਹੋਣਾ ਹੈ। ਬਦਲਾਅ ਦੇ ਨਾਂ ਦੇ ਉੱਤੇ ਆਈ ਇਹ ਪਾਰਟੀ ਇਨਕਲਾਬ ਲੈ ਕੇ ਆਈ, ਇਹ ਕਹਿੰਦੀ ਆ। ਇਨਕਲਾਬ ਕਿੰਨਾ ਲੋਕਾਂ ਲਈ ਲੈ ਕੇ ਆਈ? ਮਜ਼ਦੂਰਾਂ ਲਈ ਨਹੀਂ, ਕਿਸਾਨਾਂ ਲਈ ਨਹੀਂ, ਛੋਟੇ ਕਾਰੋਬਾਰੀਆਂ ਤੇ ਕਿਰਤੀ ਲੋਕਾਂ ਲਈ ਨਹੀਂ, ਉਹ ਕਾਰਪੋਰੇਟਿਵ ਸੈਕਟਰ ਦੇ ਇਹ ਸ਼ਰਾਬ ਫੈਕਟਰੀਆਂ ਵਾਲਿਆਂ ਦੇ ਮਾਲਕਾਂ ਲਈ ਲੈ ਕੇ ਆਈ ਆ। ਇਹਨਾਂ ਦੀ ਹੱਥ ਠੋਕਾ ਬਣੀ ਹੋਈ ਆ। ਪਰ ਯਾਦ ਰੱਖੇ, ਕਿਸਾਨ ਅੰਦੋਲਨ, ਕਿਸਾਨ ਅੰਦੋਲਨ ਕਿਹਨੇ ਜਿੱਤਿਆ? ਕੱਲੇ ਕਿਸਾਨਾਂ ਨੇ ਨਹੀਂ ਜਿੱਤਿਆ, ਪੰਜਾਬ ਦੇ ਬਹਾਦਰ ਲੋਕਾਂ ਨੇ ਇੱਕ ਵੱਡੀ ਜਿਹੜੀ ਹੈ ਲਾਮਬੰਦੀ ਕੀਤੀ। ਉਹਨਾਂ ਬਾਰਡਰਾਂ ਦੇ ਉੱਤੇ, ਟਿੱਕਰੀ ਵਰਗੇ ਬਾਰਡਰ, ਸਿੰਘੂ ਵਰਗੇ ਬਾਰਡਰ, ਗਾਜੀਪੁਰ ਵਰਗੇ ਬਾਰਡਰ, ਥਾਂ ਥਾਂ ਦੇ ਉੱਤੇ ਹਰਿਆਣੇ ਦੇ ਵਿੱਚ ਲੱਗੀਆਂ ਰੋਕਾਂ ਤੋੜੀਆਂ ਕਿੰਨਾਂ ਨੇ? ਇੰਨਾ ਪੰਜਾਬ ਦੇ ਬਹਾਦਰ ਲੋਕਾਂ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਸਰਕਾਰ ਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਆ ਕਿ ਇਸ ਫੈਕਟਰੀ ਦੇ ਬੰਦ ਹੋਣ ਤੋਂ ਬਿਨਾਂ ਕੋਈ ਸਮਝੌਤਾ ਨਹੀਂ, ਇਸ ਫੈਕਟਰੀ ਨੂੰ ਖਤਮ ਕਰਨ ਤੋਂ ਬਿਨਾਂ ਕੋਈ ਸਮਝੌਤਾ ਨਹੀਂ। ਜਿਹੜੀ ਫੈਕਟਰੀ ਸਾਡੀ ਧਰਤੀ ਦੂਸ਼ਿਤ ਕਰਤੀ, ਪਾਣੀ ਦੂਸ਼ਿਤ ਕਰਤਾ, ਆਬੋ ਹਵਾ ਦੂਸ਼ਿਤ ਕਰਤੀ, ਜਿਹਨੇ ਸਾਡੇ ਮਨੁੱਖਤਾ ਦਾ ਘਾਣ ਕੀਤਾ, ਜੀਵ ਜੰਤੂਆਂ ਦਾ ਘਾਣ ਕੀਤਾ, ਸਾਡਾ ਮਾਲੀ ਨੁਕਸਾਨ ਕੀਤਾ, ਉਹ ਫੈਕਟਰੀ ਨੂੰ ਅਸੀਂ ਹਰਗਿਜ਼ ਬਰਦਾਸ਼ਤ ਨਹੀਂ ਕਰਾਂਗੇ। ਇਹ ਗੱਲ ਸਿੱਖ ਲੈਣੀ ਚਾਹੀਦੀ ਆ। ਜਿਵੇਂ ਮੋਦੀ ਨੂੰ ਥੁੱਕਿਆ ਚੱਟਣਾ ਪਿਆ, ਇਸੇ ਤਰ੍ਹਾਂ ਹੀ ਸਰਕਾਰ ਨੂੰ ਥੁੱਕਿਆ ਜਿਹੜਾ ਆ ਉਹ ਚੱਟਣਾ ਪੈਣਾ। ਉਹ ਅੱਜ ਚੱਟ ਲੇ, ਉਹ ਕੱਲ ਚੱਟ ਲੇ, ਉਹ ਪਰਸੋਂ ਚੱਟ ਲੇ, ਪੰਜਾਬ ਦੇ ਬਹਾਦਰ ਕਿਰਤੀ ਕਿਸਾਨ ਤੇ ਮਜ਼ਦੂਰ ਲੋਕ ਇੱਥੋਂ ਦੂਰ ਨਹੀਂ ਜਾਣਗੇ। ਇੱਕ ਗੱਲ ਮੈਂ ਹੋਰ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ ਕਿ ਅਸੀਂ ਉਹ ਮੈਡੀਕਲ ਪ੍ਰੈਕਟੀਸ਼ਨਰ ਆ, ਉਹ ਆਰਐਮਪੀ ਤੇ ਪੇਂਡੂ ਡਾਕਟਰਾਂ, ਜਿਹੜੇ ਚਾਹੇ ਅੱਤਵਾਦ ਦਾ ਦੌਰ ਰਿਹਾ, ਚਾਹੇ ਕਰੋਨਾ ਦਾ ਦੌਰ ਰਿਹਾ, ਚਾਹੇ ਕਿਸੇ ਕੁਦਰਤੀ ਆਫਤ ਦਾ ਦੌਰ ਰਿਹਾ, ਚਾਹੇ ਸਾਂਝੇ ਮਜ਼ਦੂਰ ਮੋਰਚੇ ਦਾ ਘੋਲ ਰਿਹਾ, ਚਾਹੇ ਕਿਸਾਨਾਂ ਦੇ ਸਾਂਝੇ ਸੰਘਰਸ਼ ਦਾ ਘੋਲ ਰਿਹਾ, ਬਾਰਡਰਾਂ ਦਾ ਘੋਲ ਰਿਹਾ, ਮਹੀਨਿਆਂ ਬੱਧੀ ਮੈਨੂੰ ਵੀ ਉੱਥੇ ਸੇਵਾ ਕਰਨ ਦਾ ਮੌਕਾ ਮਿਲਿਆ। ਸਾਡੇ ਮੈਡੀਕਲ ਪ੍ਰੈਕਟੀਸ਼ਨਰ ਦੇ ਜੁਝਾਰੂ ਜਿਹੜੇ ਯੋਧੇ ਹੈ, ਵਲੰਟੀਅਰ ਹੈ, ਮੈਡੀਕਲ ਪ੍ਰੈਕਟੀਸ਼ਨਰ ਹੈ, ਅੱਜ ਵੀ ਸਾਡੇ ਵਿੱਚ ਮੌਜੂਦ ਹੈ। ਔਰ ਇਸ ਧਰਤੀ ਦੇ ਉੱਤੇ ਮੈਂ ਇਹ ਇੱਥੋਂ ਤੁਹਾਡੇ ਨਾਲ ਵਾਅਦਾ ਕਰਕੇ ਜਾਣਾ ਕਿ ਸਾਡਾ ਜਿਹੜਾ ਮੁੱਢਲੀਆਂ ਸਿਹਤ ਸੇਵਾਵਾਂ ਦਾ ਕੈਂਪ ਜਿਵੇਂ ਪਿਛਲੇ ਅੰਦੋਲਨਾਂ ਦੇ ਵਿੱਚ ਚੱਲਦਾ ਰਿਹਾ, ਉਹ ਉਸੇ ਤਰ੍ਹਾਂ ਇਸ ਧਰਤੀ ਦੇ ਉੱਤੇ ਵੀ ਚੱਲੂਗਾ। ਸਾਡੇ ਫਿਰੋਜ਼ਪੁਰ ਦੇ ਸਾਥੀ, ਸਾਡੇ ਜੀਰਾ ਦੇ ਸਾਥੀ ਜਿਹੜੇ ਆ, ਉਸ ਦੀ ਕਮਾਨ ਸੰਭਾਲਣਗੇ। ਇਹਨਾਂ ਬੇਨਤੀਆਂ, ਇਹਨਾਂ ਸ਼ਬਦਾਂ ਦੇ ਨਾਲ ਰਾਜਵੀਰ ਹੋਰਾਂ ਨੂੰ ਸੰਗਰਾਮੀ ਜਿਹੜੀ ਹੈ ਸ਼ਰਧਾਂਜਲੀ ਔਰ ਇੱਥੋਂ ਦੀ ਸਮੁੱਚੀ ਕਮੇਟੀ ਦਾ ਧੰਨਵਾਦ ਤੇ ਉਹਨਾਂ ਨੂੰ ਇਸ ਗੱਲ ਦੀ ਵਧਾਈ ਕਿ ਉਹ ਇੱਕ ਮੁੱਠ ਤੇ ਇੱਕ ਜੁੱਟ ਨੇ। ਪਿਛਲੇ ਸਮੇਂ ਦੇ ਵਿੱਚ ਵੀ ਅੰਦੋਲਨ ਨੂੰ ਸਰਕਾਰਾਂ ਨੇ ਕਾਫੀ ਕੁਝ ਖੇੜਨ ਪੜਾਉਣ ਦੀ ਕੋਸ਼ਿਸ਼ ਕੀਤੀ, ਪਰ ਮੈਂ ਸਲੂਟ ਕਰਦਾ ਪੰਜਾਬ ਦੇ ਤੇ ਹਿੰਦੁਸਤਾਨ ਦੇ ਬਹਾਦਰ ਕਿਰਤੀਆਂ ਮਜ਼ਦੂਰਾਂ ਨੂੰ ਤੇ ਉਹਨਾਂ ਦੇ ਪੂਰੇ ਆਗੂਆਂ ਨੂੰ। ਧੰਨਵਾਦ। ਇਹਨਾਂ ਸ਼ਬਦਾਂ ਦੇ ਨਾਲ ਤੁਹਾਡਾ ਸਾਰਿਆਂ ਦਾ ਧੰਨਵਾਦ। ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ, ਸਾਮਰਾਜਵਾਦ ਹੋ ਬਰਬਾਦ। ਧੰਨਵਾਦ ਸਰ।